ਨੰਬਰ ਬੋਲ। ਜੇ ਮੈਂ ਫਿਰ ਐ ਬੰਦ ਕਰ ਲੇਗਾ ਫਿਰ?
ਫਿਰ ਐਂ ਦੱਸੋ ਨਾ, ਫਿਰ ਐ ਧੱਕਾ ਨਾ ਬੇਟੇ, ਫਿਰ ਉਹ ਕਹੋ ਦਾ ਕੀ ਕਸੂਰ ਹੈ? ਉਹ ਖੜੇ ਪੁਲਿਸ ਵਾਲੇ, ਉਹ ਸਾਡੇ ਅਸੀਂ ਮੈਨੇਜਮੈਂਟ ਦਾ ਬਾਹਰ ਖੜੇ ਆ।
ਗੱਲ ਤਾਂ ਸੁਣ ਲਿਓ, ਗੱਲ ਨਹੀਂ ਸੁਣਦਾ, ਸਾਡੇ ਕੋਲ ਹੀ ਨਹੀਂ ਆਉਂਦਾ ਸਾਡੇ।
ਦੱਸੋ, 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 ਦੱਸੋ। ਹੈਲੋ। ਕੀ ਨਾਮ ਦੁਕਾਨ ਦਾ?
ਕਮਲਜੀਤ।
ਕੀ ਲੱਗਦਾ? ਬ੍ਰਦਰ ਹੈ। ਕੀ ਮਤਲਬ ਮਾਸੀ ਚਾਚੀ ਦਾ? ਭੂਆ। ਫੋਨ ਮਾਰੋ, ਪੁੱਛੋ ਉਹ ਅੰਦਰ।
ਹਾਂ, ਮੈਂ ਅੰਦਰੋਂ ਵੀ ਮੁੰਡਾ ਸਾਨੂੰ ਲੈਣ ਆਇਆ ਇਹਨਾਂ ਨੇ।
ਕਿਹੜਾ ਮੁੰਡਾ ਲੈਣ ਆਇਆ?
ਫਰਸ਼ ਪ੍ਰਾਹੁਣਾ ਸਾਡਾ ਸਾਨੂੰ ਲੈਣ ਆਇਆ।
ਕੋਈ ਨਹੀਂ ਅੰਦਰ, ਅਸੀਂ ਸਾਰੀ ਮੈਨੇਜ ਉਹ ਮੇਰੀ ਬੇਨਤੀ ਤਾਂ ਸੁਣ ਲਾ, ਅਸੀਂ ਮੈਨੇਜਮੈਂਟ ਆ ਖੜੇ ਆ ਬਾਹਰ।
ਮਾਮਾ ਜੀ ਮੇਰੀ ਅੰਦਰ। ਤੁਹਾਡੀ ਗੱਲ ਮੈਂ ਗੱਲ ਤਾਂ ਕਰ ਲਓ।
ਸਾਨੂੰ ਨਹੀਂ ਵੜਨ ਦੇ ਰਹੇ। ਨਹੀਂ ਗੱਲ ਬੇਟੇ, ਇਹਨਾਂ ਦਾ ਕੋਈ ਕਸੂਰ ਨਹੀਂ।
ਇਹਦੇ ਨਾਲ ਕੁਛ ਨਹੀਂ, ਇਹਨੂੰ ਇਹ ਕਹਿੰਦੇ ਸਾਡੇ ਨਾਲ ਗੱਲ।
ਤੁਸੀਂ ਉਹਨੂੰ ਫੋਨ ਮਾਰੋ, ਉਹ ਪੁਲਿਸ ਉਹਨਾਂ ਨੂੰ ਕਹਿਣ ਡੀਐਸਪੀ ਸਾਹਿਬ ਨੂੰ ਆ ਜਾਓ। ਅਸੀਂ ਸਾਰੀ ਮੈਨੇਜਮੈਂਟ ਦਾ ਬਾਹਰ ਖੜੇ ਆ। ਦੇਖੋ, ਇਦੋਂ ਕੀਮਤੀ ਕੋਈ ਹੋ ਸਕਦਾ ਆ ਮੀਡੀਆ ਭਰਾ? ਇਹਨਾਂ ਨੂੰ ਆਪਾਂ ਮਿੰਨਤ ਕਰਕੇ ਉਹਨਾਂ ਨੇ ਵਿਚਾਰੇ ਉੱਥੇ ਖੜੇ ਹੈਗੇ। ਐ ਨਹੀਂ ਹੁੰਦਾ, ਇਹਨਾਂ ਦਾ ਕਸੂਰ, ਇਹਨਾਂ ਦਾ ਕਸੂਰ, ਇਹਨਾਂ ਦਾ ਕਸੂਰ, ਇਹਨਾਂ ਦਾ ਕਸੂਰ ਨਹੀਂ ਵਿਚਾਰੇ। ਨਹੀਂ, ਇਹ ਕੀ ਕਰਨ ਵਿਚਾਰੇ?
ਨਹੀਂ, ਅਸੀਂ ਇਹੀ ਕਹਿੰਦੇ ਸੀ ਕਿ ਸਾਡੇ ਨਾਲ ਗੱਲ ਤਾਂ ਕਰ।
ਇਹਨਾਂ ਦਾ ਕਸੂਰ ਨਹੀਂ, ਇਹਨਾਂ ਦਾ ਵਿਚਾਰਿਆਂ ਦਾ ਕਸੂਰ ਨਹੀਂ।
ਅਨਿਲ ਜੀ, ਥੋੜੀ ਜਾਣਕਾਰੀ ਸਾਡੇ ਦਿਓ ਕਿ ਅਸਲ ਦੇ ਵਿੱਚ ਮਾਮਲਾ ਕੀ ਹੋਇਆ, ਕਿ ਕਿੰਨੇ ਕੁ ਵਜੇ ਦੀ ਗੱਲ ਹੈ ਤੇ ਕੀ ਸਾਰਾ ਉਹ ਸਿਸਟਮ?
ਮੈਨੂੰ ਹੁਣੇ
ਭੋਲਾ ਜੀ, ਇੱਕ ਮਿੰਟ, ਆਹ ਦੱਸਿਓ ਮਾੜੀ ਜਾਣਕਾਰੀ ਕਿ ਅਸਲ ਦੇ ਵਿੱਚ ਘਟਨਾ ਕੀ ਵਾਪਰੀ ਸਾਰੀ।
ਸਾਨੂੰ, ਮੈਂ ਹੋਸਟਲ 'ਚ ਹੈਗਾ ਮੈਨੇਜਮੈਂਟ 'ਚ, ਸਾਨੂੰ ਫੋਨ ਆਇਆ ਸੀ ਹੋਸਟਲ ਵਾਲਿਆਂ ਦਾ, ਮੈਨੂੰ ਮੈਡਮ ਦਾ। ਅਸੀਂ ਸਾਰੀ ਮੈਨੇਜਮੈਂਟ ਇੱਥੇ, ਸਾਡੇ ਇੱਕ ਸਭਾ ਦੇ ਮੈਂਬਰ ਦਾ ਭੋਗ ਚੱਲ ਰਿਹਾ ਸੀ ਵੀਰ ਭਵਨ ਦੇ ਵਿੱਚ, ਹਰੀਸ਼ ਮਹੇਸ਼ਵਰੀ ਜੀ ਦਾ। ਅਸੀਂ ਉੱਥੇ ਆਏ ਸੀ, ਬਾਈ ਚਾਂਸ ਅਸੀਂ ਉੱਥੇ ਸਾਰੇ ਇੱਥੇ ਆ ਗਏ। ਇਨ ਦਾ ਮੀਨ ਟਾਈਮ ਐਸਐਚਓ ਸਾਹਿਬ ਉਹ ਆ ਗਏ, ਤਾਂ ਅਸੀਂ ਮੈਨੇਜਮੈਂਟ ਉਹ ਸਾਰੇ ਬਾਹਰ ਖੜੇ ਆ, ਉਹ ਉਹਨਾਂ ਦੇ ਰਿਲੇਟਿਵ ਨੂੰ ਲੈ ਕੇ ਅੰਦਰ ਬੈਠੇ ਆ। ਹਾਲੇ ਤੱਕ ਸਾਈਟ ਨਹੀਂ ਦੇਖੀ ਉਹਨਾਂ ਨੇ ਜਾ ਕੇ, ਲੜਕੀ ਦੇ ਕਮਰੇ 'ਚ ਨਹੀਂ ਗਏ, ਅਸੀਂ ਵੀ ਹਲੇ ਬਾਹਰ ਖੜੇ ਆ।
ਕੀ ਹੁਣ ਤੱਕ ਤੁਹਾਨੂੰ ਕੀ ਸਮਝ ਆਇਆ ਕਿ
ਸਾਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਕਿਸੇ ਬੇਟੀ ਨੇ ਸਾਡੀ ਜਿਹੜੀ ਹੋਸਟਲ ਦੀ ਸਟੂਡੈਂਟ ਹੈ, ਉਹਨੇ ਸੁਸਾਈਡ ਕਰ ਲਿਆ।
ਅੱਛਾ।
ਹਾਂ।
ਕਿਸ ਤਰੀਕੇ ਨਾਲ ਕੀਤਾ?
ਨਹੀਂ, ਸਾਨੂੰ ਨਾ ਉਹ ਆਪ ਗਏ ਨਾ ਸਾਨੂੰ ਜਾਣ ਦਿੱਤਾ ਹਲੇ।
ਕੁਛ ਨਾਂ ਨੂੰ ਪਤਾ ਲੱਗਿਆ ਜੀ ਕੀ ਹੈ?
ਹੋਸਟਲ ਦੀ ਸਟੂਡੈਂਟ ਹੈ, 17 ਨੰਬਰ ਕਮਰੇ 'ਚ।
ਅੱਛਾ ਜੀ, ਕਿਹੜੀ ਕਲਾਸ?
ਫਾਦਰ ਸੈਕੰਡ ਈਅਰ ਦੀ ਹੈ।
ਅੱਛਾ।
ਉਹਦਾ ਪਰਸੋਂ ਪੇਪਰ ਹੋ ਕੇ ਚੁੱਕਿਆ ਹੈਗਾ, ਹਲੇ ਹੁਣ 2 ਦਿਨ ਬਾਅਦ ਫੇਰ ਪੇਪਰ ਸੀ।
ਅੱਛਾ।
ਉਹਦੇ ਫਾਦਰ ਸਰਵਿਸ ਕਰਦੇ ਆ ਲੁਧਿਆਣੇ।
ਅੱਛਾ।
ਇਹ ਦੱਸ ਰਹੇ ਉਹਨਾਂ ਦੇ ਬ੍ਰਦਰ ਹੈ, ਉਹਦੇ ਬਾਰੇ ਡਿਟੇਲ ਤਾਂ ਸ਼ਾਇਦ ਫੈਮਿਲੀ ਨੂੰ ਜ਼ਿਆਦਾ ਪਤਾ ਹੋਊਗੀ।
ਠੀਕ ਹੈ।
ਰੂਪ ਸਿੰਘ ਜੀ ਏਐਸਆਈ ਵੂਮਨ ਸੈੱਲ 'ਚ ਲੁਧਿਆਣੇ।
ਠੀਕ ਹੈ।
ਮਦਰ ਉਹਨਾਂ ਦੇ ਆ ਚੁੱਕੇ ਆ।
ਠੀਕ ਹੈ।
ਉਹਨਾਂ ਦੇ ਇੱਕ ਦੂਜੀ ਬੇਟੀ ਜਿਨ੍ਹਾਂ ਨੂੰ ਮੈਰਿਡ ਹੈ, ਉਹ ਵੀ ਆ ਚੁੱਕੇ ਹੈ।
ਠੀਕ ਹੈ।
ਉਹਨਾਂ ਦੇ ਮਕਾਨ 'ਚ ਜਿਹੜੇ ਕਿਰਾਏਦਾਰ ਹੈ ਪੰਜ ਛੇ ਜਣੇ, ਉਹ ਵੀ ਆ ਚੁੱਕੇ ਆ। ਇੱਕ ਦੋ ਹੋਰ ਰਿਲੇਟਿਵ ਹੈ, ਅੱਠ ਨੌ ਰਿਲੇਟਿਵ ਹੈ, ਉਹ ਬੈਠੇ ਆ, ਉਹਨਾਂ ਨਾਲ ਪੁਲਿਸ ਪੁੱਛਗਿੱਛ ਕਰ ਰਹੀ ਹੈ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ, ਪਤਾ ਲੱਗਿਆ ਕੁਝ ਇਦਾਂ ਗੱਲਬਾਤ ਹੋਈ?
ਨਹੀਂ, ਸਾਨੂੰ ਤਾਂ ਹੁਣੇ ਭੋਗ ਤੇ ਆਏ ਸੀ, ਮੈਂ ਹੁਣੇ ਫੋਨ ਮਿਲਿਆ ਸੀਗਾ।
ਨਹੀਂ, ਕਾਰਨਾਂ ਦਾ ਕੁਝ
ਨਹੀਂ, ਸੁਸਾਈਡ ਦੀ ਗੱਲਬਾਤ
ਸੁਸਾਈਡ ਬੱਚੇ ਜਿਵੇਂ ਦੱਸ ਰਹੇ ਜਿਹੜੇ ਨਾਲ ਵਾਲੇ ਸੀ, ਰਾਤ ਉਹਨਾਂ ਨਾਲ ਉਹਨੇ ਰੋਟੀ ਵੀ ਖਾਧੀ ਹੈ, ਡਿਨਰ ਕੀਤਾ ਹੈ, ਆਈਸਕ੍ਰੀਮ ਖਾਧੀ ਹੈ, ਸਭ ਕੁਝ ਕੀਤਾ ਹੈਗਾ।
ਪਤਾ, ਕਾਰਨਾਂ ਦਾ ਕੁਝ ਪਤਾ ਲੱਗਿਆ? ਅੱਛਾ।
ਉਹ ਸਵੇਰੇ ਜਦੋਂ ਜਾਣ ਲੱਗੇ, ਉਹ ਨੌਕ ਕਰਕੇ ਗਏ, ਉਹਨੇ ਗੇਟ ਨਹੀਂ ਖੋਲ੍ਹਿਆ ਲੜਕੀ ਨੇ।
ਠੀਕ ਹੈ।
ਠੀਕ।
ਉਹ ਦੁਬਾਰਾ ਜਾ ਕੇ ਪੜ੍ਹਦੇ, ਪੇਪਰਾਂ ਚੱਲਦੇ, ਸਾਰੇ ਪੜ੍ਹਦੇ ਹੁੰਦੇ, ਫਿਰ ਆ ਕੇ ਜਦੋਂ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲ੍ਹਿਆ। ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਦੇਖਿਆ ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ, ਤਾਂ ਉਹਦੀ ਇਨਫੋਰਮੇਸ਼ਨ ਦਿੱਤੀ। ਪਰ ਹਲੇ ਤੱਕ ਉਹਨਾਂ ਨੇ ਜਾ ਕੇ ਉੱਥੇ ਉਹ ਕਮਰੇ ਲੋਕਲ ਹੈ, ਭਗਵਤੀ ਇਨਕਲੇਵ ਦੀ ਹੈ, ਬਟ ਉਹ ਕਿਉਂਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ
ਕਿੱਥੋਂ ਦੀ ਰਹਿਣ ਵਾਲੇ ਕਿੱਥੋਂ?
ਠੀਕ ਹੈ।
ਹੋਸਟਲ 'ਚ Bhagwati enclave.
Thank you, thank you, thank you.
Second.
Hostel ਦੇ ਵਿੱਚ ਸਟੂਡੈਂਟ ਸੀਗੀ ਬੀਏ ਪਾਰਟ 2 ਦੀ ਲੜਕੀ ਇੱਕ, ਉਹਨੇ ਸੁਸਾਈਡ ਕੀਤਾ ਕੱਲ ਰਾਤ ਦੇ ਵਿੱਚ।
ਹਾਂਜੀ। ਅੱਛਾ ਜੀ। ਕੱਲ ਰਾਤ
ਨਹੀਂ, ਆ ਰਾਤ ਜਿਹੜੀ ਲੰਘੀ ਹੈ ਰਾਤ ਮਤਲਬ ਸੁਸਾਈਡ ਕੀਤਾ।
ਅੱਛਾ ਜੀ। ਤੇ ਇਹ ਕੀ ਕਾਰਨ ਕੀ ਰਹੇ ਜੀ, ਕੁਝ ਪਤਾ ਲੱਗਿਆ? ਜਿਹੜੀ ਲੜਕੀ ਹੈ, ਕਿੱਥੇ ਦੀ ਰਹਿਣ ਵਾਲੀ ਸੀ, ਕੀ ਨਾਮ ਆ ਉਹਨਾਂ ਦਾ?
ਨਹੀਂ, ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਅੱਛਾ ਜੀ।
ਬਾਕੀ ਲੜਕੀ ਹੈ ਜੋ ਲੋਕਲ ਹੀ ਇੱਥੋਂ ਦੀ ਰਹਿਣ ਵਾਲੀ ਆ।
ਅੱਛਾ ਜੀ।
ਕਿੰਨੀ ਕੀ ਉਮਰ ਹੈ ਜੀ?
ਬੱਚੀ ਆ ਬੀਏ ਪਾਰਟ 2 ਦੀ ਸਟੂਡੈਂਟ ਆ।
ਸਰ, ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ, ਕੀ ਗੱਲ ਕਾਲਜ ਪ੍ਰਬੰਧਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਇੰਨਾ ਟਾਈਮ ਬੀਤਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਰਾਤ ਦੀ ਘਟਨਾ ਇਹ?
ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਸੁਬਾਹ, ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਅਸੀਂ ਆ ਕੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ, ਨਹੀਂ, ਟਾਈਮ ਬੜਾ ਹੋ ਗਿਆ ਜੀ, 4 ਵਜਣ ਵਾਲੇ।
ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ। ਇਸ ਤਰ੍ਹਾਂ ਤਾਂ ਕਿਸੇ ਦੇ ਬੱਚੇ ਪੇਪਰ ਚੱਲ ਰਹੇ ਆ, ਡਿਸਟਰਬ ਨਹੀਂ ਨਾ ਕੀਤਾ ਜਾਂਦਾ।
ਅੱਛਾ। ਅੱਛਾ ਜੀ। ਹਾਂ।
ਜਦੋਂ ਵੀ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ।
ਅੱਛਾ ਜੀ। ਇਹਨਾਂ ਨੇ ਇਕੱਲੇ ਹੀ ਰਹਿ ਰਹੇ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ, ਜੇ ਕੁਝ ਗੱਲ ਸਾਹਮਣੇ ਆਈ ਹੋਵੇ?
ਨਹੀਂ, ਇਹ ਇੱਕ ਕਮਰੇ 'ਚ ਦੋ ਸਟੂਡੈਂਟ ਰਹਿੰਦੇ ਆ, ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ।
ਅੱਛਾ ਜੀ।
ਉਹ ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਾਲੇ ਤੱਕ।
ਅੱਛਾ, ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ?
ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਆ, ਮੁਲਾਜ਼ਮ ਹੈਗੇ ਆ।
ਅੱਛਾ ਜੀ। ਤੇ ਜਿਹੜਾ ਪੇਰੈਂਟਸ ਇਹ ਲੜਕੀ ਦੇ ਹੈਗੇ ਆ, ਉਹ ਕਹਿ ਰਹੇ ਨੇ ਵੀ ਸਾਨੂੰ ਸਿਰਫ ਇਹ ਦੱਸਿਆ ਗਿਆ ਵੀ ਉਹਨਾਂ ਨੂੰ ਲੜਕੀ ਨੂੰ ਅਟੈਕ ਹੋਇਆ।
ਨਹੀਂ, ਇਹ ਗੱਲ ਮੈਨੂੰ ਨਹੀਂ ਪਤਾ ਹੈਗਾ, ਇਹ ਕਾਲਜ ਪ੍ਰਬੰਧਕਾਂ ਨੂੰ ਪਤਾ ਵੀ ਕੀ ਦੱਸਿਆ ਉਹਨਾਂ ਨੇ।
ਹਾਂਜੀ, ਉਹਨਾਂ ਨੂੰ ਇਹ ਕਹਿ ਕੇ ਸੱਦਿਆ ਗਿਆ ਵੀ ਤੁਹਾਡੀ ਲੜਕੀ ਨੂੰ ਅਟੈਕ ਆਇਆ ਹੈਗਾ, ਤੁਸੀਂ ਜਲਦ ਤੋਂ ਜਲਦ ਜਿਹੜੇ ਹੈਗਾ ਕਾਲਜ ਪਹੁੰਚੋ।
ਇਹ ਤਾਂ ਜਵਾਬ ਮੈਂ ਤੁਹਾਨੂੰ ਦੇ ਚੁੱਕਿਆ।
ਹਾਂਜੀ।
ਮਤਲਬ ਘਰ ਦੇ ਸਦੱਸਿਆਂ ਨੂੰ ਇੰਨੀ ਲੇਟ ਇਤਲਾਹ ਦਿੱਤੀ ਗਈ ਹੈ ਜੀ?
ਨਹੀਂ, ਜਦੋਂ ਅਸੀਂ ਆਏ ਆ ਘਰ ਦੇ ਸਦੱਸਿਆ ਉਸੇ ਵਕਤ ਇੱਥੇ ਆ ਚੁੱਕੇ ਸੀਗੇ।
ਠੀਕ ਹੈ, ਠੀਕ ਹੈ, thank you.